ਜਿਹੜੀ ਮੀਟਿੰਗ ਕੀਤੀ ਗਈ, ਇਸ ਬਾਰੇ ਕੀ ਕਹਿਣਾ ਚਾਹੋਗੇ?
ਅੱਜ ਸ਼ਿਵ ਸੈਨਾ ਹਿੰਦੁਸਤਾਨ ਲੁਧਿਆਣਾ ਦੇ ਸਭ ਜਿਹੜੇ ਸੀਨੀਅਰ ਲੀਡਰ ਸੀਗੇ, ਰਾਸ਼ਟਰੀ ਲੈਵਲ ਤੇ, ਪੰਜਾਬ ਲੈਵਲ ਤੇ, ਜਿਹੜੇ ਲੁਧਿਆਣਾ ਨਾਲ ਸੰਬੰਧਿਤ ਔਰ ਪਾਰਟੀ ਦੀ ਜ਼ਿਲ੍ਹਾ ਇਕਾਈ ਦੇ ਸਾਰੇ ਲੀਡਰ ਸਾਹਿਬਾਨਾਂ ਦੀ ਇੱਕ ਸਾਂਝੀ ਬੈਠਕ ਹੋਈ ਹੈ। ਔਰ ਇਸ ਬੈਠਕ ਦੇ ਵਿੱਚ ਜਿਹੜਾ ਪੰਜਾਬ 'ਚ ਨਵੇਂ ਸਿਰੇ ਤੋਂ ਅੱਤਵਾਦ, ਵੱਖਵਾਦ ਦਾ ਇੱਕ ਨਵਾਂ ਰੂਪ ਆਇਆ, ਉਹਦੇ ਖਿਲਾਫ ਸ਼ਿਵ ਸੈਨਾ ਹਿੰਦੁਸਤਾਨ ਨੇ ਰਣਨੀਤੀ ਬਣਾਈ ਹੈ। ਇੱਕ ਅਕਾਲੀ ਦਲ ਵਾਰਿਸ ਲਾਵਾਰਿਸ ਜਿਹੜਾ ਨਵਾਂ ਆਇਆ ਹੈ, ਜਿਨ੍ਹਾਂ ਨੇ ਤਰਨਤਾਰਨ ਦੇ ਬਾਈ ਇਲੈਕਸ਼ਨ ਦੇ ਵਿੱਚ ਸੰਦੀਪ ਸੰਨੀ ਵਰਗੇ ਕਾਤਲ ਦੇ ਭਰਾ ਨੂੰ ਉੱਥੇ ਚੋਣਾਂ 'ਚ ਉਤਾਰਿਆ ਹੈ, ਉਹਦਾ ਡਟਵਾਂ ਵਿਰੋਧ ਕਰਨ ਦੇ ਲਈ ਪਾਰਟੀ ਨੇ ਕਾਲ ਦਿੱਤੀ ਹੈ ਕਿ ਜਿਨ੍ਹਾਂ ਨੇ ਪੰਜਾਬ ਪੁਲਿਸ ਦੇ ਇੰਸਪੈਕਟਰ ਸੂਬਾ ਸਿੰਘ ਦੀ ਹੱਤਿਆ ਕੀਤੀ, ਜਿਨ੍ਹਾਂ ਨੇ ਹਿੰਦੂ ਕੌਮ ਦੇ ਬੇਮਿਸਾਲ ਕੌਮ ਦੇ ਹੀਰੇ ਅਮਰ ਸ਼ਹੀਦ ਸੁਧੀਰ ਸੂਰੀ ਦਾ ਕਤਲ ਕੀਤਾ, ਇਹਦੇ ਵਿਰੋਧ ਸਰੂਪ ਸਾਰੀ ਹਿੰਦੂ ਜਥੇਬੰਦੀਆਂ ਨੂੰ ਇਕੱਠੇ ਹੋ ਕੇ ਉਹਦਾ ਵਿਰੋਧ ਕਰਨਾ ਚਾਹੀਦਾ ਹੈ। ਹਿੰਦੂ ਜਥੇਬੰਦੀਆਂ ਹੀ ਨਹੀਂ, ਜਿਹੜੇ ਦੇਸ਼ ਨਾਲ ਪਿਆਰ ਕਰਦੇ ਹੈ, ਜਿਹੜੇ ਦੇਸ਼ ਦੇ ਤਿਰੰਗੇ ਨਾਲ ਪਿਆਰ ਕਰਦੇ ਹੈ, ਉਹਨਾਂ ਨੂੰ ਅਜਿਹੀ ਚੋਣ ਦਾ ਵਿਰੋਧ ਕਰਨਾ ਚਾਹੀਦਾ ਹੈ, ਕਿਉਂਕਿ ਪੰਜਾਬ 'ਚ ਰਵਾਇਤ ਬਣ ਗਈ ਹੈ ਕਿ ਜਿਹੜੇ ਨਿਰਦੋਸ਼ ਲੋਕਾਂ ਦੇ ਕਾਤਲ ਹੈ, ਜਿਨ੍ਹਾਂ ਨੇ ਪੰਜਾਬ ਦੇ ਕਾਨੂੰਨ ਵਿਵਸਥਾ ਨੂੰ ਆਪਣੇ ਬੰਦੂਕਾਂ ਨਾਲ ਰੌਂਦਿਆ ਹੈ, ਉਹਨਾਂ ਨੂੰ ਦੇਸ਼ ਦੀ ਪਾਰਲੀਮੈਂਟ ਦੇ ਵਿੱਚ ਭੇਜਿਆ ਜਾਂਦਾ ਹੈ, ਦੇਸ਼ ਦੇ ਵਿਧਾਨ ਸਭਾ 'ਚ ਭੇਜਣ ਦੀ ਰਵਾਇਤ ਸ਼ੁਰੂ ਕੀਤੀ ਹੈ, ਜਿਹਦੇ ਨਾਲ ਰੋਲ ਮਾਡਲ ਕੌਣ ਹੋ ਰਿਹਾ ਪੰਜਾਬ 'ਚ? ਉਹ ਰੋਲ ਮਾਡਲ ਹੋ ਰਿਹਾ ਜਿਨ੍ਹਾਂ ਨੇ ਨਿਰਦੋਸ਼ ਲੋਕਾਂ ਦੀ ਕਤਲ ਕੀਤੀ ਹੋਏ, ਹੱਤਿਆਰੇ ਹੋਣ। ਤੇ ਇਸ ਰਵਾਇਤ ਨੂੰ ਤੋੜਨ ਲਈ ਸ਼ਿਵ ਸੈਨਾ ਹਿੰਦੁਸਤਾਨ ਨੇ ਅੱਜ ਮੀਟਿੰਗ ਕੀਤੀ। ਕੋਈ ਵੀ ਵਿਅਕਤੀ ਜਿਹੜਾ ਦੇਸ਼ ਦੀ ਏਕਤਾ ਅਖੰਡਤਾ ਦੇ ਹੱਕ ਦੇ ਵਿੱਚ ਤਰਨਤਾਰਨ ਬਾਈ ਇਲੈਕਸ਼ਨ ਦਾ ਚੁਣਾਵ ਲੜਦਾ ਹੈ, ਉਹਨੂੰ ਅਸੀਂ ਪੂਰਾ ਸਮਰਥਨ ਕਰਾਂਗੇ ਔਰ ਜਿਹੜੇ ਕਾਤਲ ਚੁਣਾਵ ਲੜ ਰਿਹਾ ਹੈ, ਇਹਦਾ ਅਸੀਂ ਡਟਵਾਂ ਵਿਰੋਧ ਕਰਾਂਗੇ। ਅੱਜ ਅਸੀਂ ਸ਼ਿਵ ਸੈਨਾ ਹਿੰਦੁਸਤਾਨ ਵੱਲੋਂ ਦੋਨੋਂ ਮਹਾਨ ਸ਼ਹੀਦਾਂ ਨੂੰ, ਜਿਹੜੇ ਸੂਰੀ ਸਾਹਿਬ ਔਰ ਸੂਬੇ ਸਿੰਘ ਜੀ ਨੂੰ ਸ਼ਰਧਾਂਜਲੀ ਵੀ ਦਿੱਤੀ ਹੈ। ਸਾਨੂੰ ਇਸ ਗੱਲ ਦਾ ਅਫਸੋਸ ਹੈ ਕਿ ਜਿਸ ਪੰਜਾਬ ਪੁਲਿਸ 'ਚ ਸੇਵਾ ਨਿਭਾਈ ਹੈ ਸੂਬੇ ਸਿੰਘ ਨੇ, ਉਹਨਾਂ ਦੀ ਮੌਤ ਤੇ ਪੰਜਾਬ ਪੁਲਿਸ ਵੈਲਫੇਅਰ ਐਸੋਸੀਏਸ਼ਨ ਨੇ ਕਿਨਾਰਾ ਕਰ ਲਿਆ। ਪਤਾ ਨਹੀਂ ਕਿਉਂ ਕਾਰਨ ਸੀਗਾ, ਪਰ ਸ਼ਿਵ ਸੈਨਾ ਹਿੰਦੁਸਤਾਨ ਇਸ ਸ਼ਹੀਦ ਦੇ ਨਾਲ ਖੜੀ ਹੈ, ਉਹਨਾਂ ਦੇ ਪਰਿਵਾਰ ਨਾਲ ਖੜੀ ਹੈ ਔਰ ਸੂਬੇ ਸਿੰਘ ਨੂੰ ਵੀ ਦੇਸ਼ ਦੀ ਜਿਹੜੀ ਉਹਨਾਂ ਨੇ ਸੇਵਾ ਕੀਤੀ ਹੈ, ਉਹਨੂੰ ਸ਼ਰਧਾਂਜਲੀ ਦਿੱਤੀ ਹੈ। ਜੇ ਉਹਨਾਂ ਨੇ ਕੁਝ ਗਲਤੀਆਂ ਕੀਤੀਆਂ ਹੋਣਗੀਆਂ, ਉਹ ਦੇਸ਼ ਦੀ ਜੁਡੀਸ਼ਰੀ ਉਹਨਾਂ ਨੂੰ ਸਜ਼ਾ ਦੇ ਰਹੀ ਸੀ। ਕਿਸੇ ਵੀ ਕਾਤਲ ਨੂੰ, ਕਿਸੇ ਵੀ ਗੁੰਡੇ ਨੂੰ, ਕਿਸੇ ਵੀ ਦੇਸ਼ ਦੇ ਦੁਸ਼ਮਣ ਨੂੰ ਇਹ ਹੱਕ ਨਹੀਂ ਹੈ ਕਿ ਉਹ ਬੰਦੂਕ ਉਠਾ ਕੇ ਕਿਸੇ ਦਾ ਕਤਲ ਕਰਕੇ ਆਪਣੇ ਆਪ ਨੂੰ ਮਸੀਹਾ ਜਾਂ ਆਪਣੇ ਆਪ ਨੂੰ ਜਸਟਿਸ ਸਾਬਤ ਕਰੇ। ਭਗਤ ਸਿੰਘ, ਰਾਜਗੁਰੂ, ਸੁਖਦੇਵ, ਸ਼ਹੀਦ ਗੁਰੂ ਗੋਬਿੰਦ ਸਿੰਘ ਜੀ ਤੋਂ, ਉਹਨਾਂ ਦੇ ਸਾਹਿਬਜ਼ਾਦਿਆਂ ਤੋਂ, ਵੀਰ ਹਕੀਕਤ ਰਾਏ ਤੋਂ ਔਰ ਜਿਹੜੇ ਸਾਡੇ ਮਹਾਂਪੁਰਸ਼ ਹੋਏ ਆ, ਉਹਨਾਂ ਤੋਂ ਸੇਧ ਲੈਣੀ ਚਾਹੀਦੀ ਹੈ। ਜ਼ਿੰਦਗੀ ਤੋਂ ਨਿਰਾਸ਼ ਹੋ ਕੇ ਨਸ਼ੇ ਦੇ ਦਲਦਲ 'ਚ ਨਹੀਂ ਫਸਣਾ ਚਾਹੀਦਾ। ਕੋਈ ਛੋਟੀ ਅਸਫਲਤਾ ਆਏ ਤਾਂ ਉਸ ਦਾ ਨਮੋਸ਼ੀ ਦਾ ਸਾਹਮਣਾ ਨਹੀਂ ਕਰਨਾ ਚਾਹੀਦਾ, ਹਿੰਮਤ ਨਾਲ ਕਰਨਾ ਚਾਹੀਦਾ ਹੈ। ਅਸੀਂ ਭਗਵਾਨ ਰਾਮ ਜੀ ਦੇ ਵਾਰਿਸ ਹਾਂ, ਜਿਨ੍ਹਾਂ ਨੂੰ ਰਾਜ ਤਿਲਕ ਹੁੰਦੇ ਹੁੰਦੇ 14 ਸਾਲ ਦਾ ਬਨਵਾਸ ਹੋ ਗਿਆ, ਪਰ ਉਹਨਾਂ ਨੇ ਉਸ ਨੂੰ ਆਪਣੇ ਕਰਮ ਦਾ ਹਿੱਸਾ ਮੰਨਦੇ ਹੋਏ ਪੂਰੀ ਤਾਕਤ ਦੇ ਨਾਲ, ਆਪਣੇ ਮਾਤਾ ਪਿਤਾ ਦੀ ਆਗਿਆ ਸਮਝ ਕੇ, ਆਪਣਾ ਧਰਮ ਸਮਝ ਕੇ ਉਹਨਾਂ ਨੇ 14 ਸਾਲ ਦਾ ਬਨਵਾਸ ਭੁਗਤਿਆ, ਪਰ ਉਹ ਕਿਸੇ ਤਰ੍ਹਾਂ ਨਮੋਸ਼ੀ ਦੇ ਸ਼ਿਕਾਰ ਨਹੀਂ ਹੋਏ। ਉਹਨਾਂ ਨੇ ਆਪਣੇ ਕਰਮ ਨੂੰ ਸਮਝਿਆ। ਇਸੇ ਤਰ੍ਹਾਂ ਅੱਜ ਦੇ ਨੌਜਵਾਨ ਨੂੰ ਸ੍ਰੀ ਰਾਮਾਇਣ ਜੀ ਤੋਂ, ਗੀਤਾ ਤੋਂ, ਭਾਗਵਤ ਤੋਂ, ਗੁਰੂ ਗ੍ਰੰਥ ਸਾਹਿਬ ਤੋਂ ਸੇਧ ਲੈਣੀ ਚਾਹੀਦੀ ਹੈ। ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਤੋਂ ਸੇਧ ਲੈਣੀ ਚਾਹੀਦੀ ਹੈ। ਵੀਰ ਹਕੀਕਤ ਰਾਏ, ਮਹਾਰਾਣਾ ਪ੍ਰਤਾਪ, ਸ਼ਿਵਾਜੀ ਮਰਾਠੇ ਤੋਂ ਸੇਧ ਲੈਣੀ ਚਾਹੀਦੀ ਹੈ ਔਰ ਕਿਸੇ ਤਰ੍ਹਾਂ ਨਮੋਸ਼ੀ ਦਾ ਸ਼ਿਕਾਰ ਹੋ ਕੇ ਨਸ਼ੇ ਦੇ ਦਲਦਲ 'ਚ ਨਹੀਂ ਫਸਣਾ ਚਾਹੀਦਾ। ਦੇਸ਼ ਦੇ ਹੱਕ ਦੇ ਵਿੱਚ ਖੜਨਾ ਚਾਹੀਦਾ ਹੈ ਔਰ ਦੇਸ਼ ਦੇ ਦੁਸ਼ਮਣਾਂ ਦੇ ਨਾਲ ਡਟ ਕੇ ਟਾਕਰਾ ਕਰਨਾ ਚਾਹੀਦਾ।
ਪ੍ਰਧਾਨ ਜੀ, ਪੰਜਾਬ 'ਚ ਸ਼ਿਵ ਸੈਨਾ ਬਹੁਤ ਹੋ ਗਈਆਂ, ਇਹ ਨਹੀਂ ਸੋਚਿਆ ਤਾਂ ਇੱਕ ਵਾਰ ਇਕੱਠੇ ਹੋ ਕੇ ਜਿਹੜਾ ਪੰਜਾਬ ਦੇ ਵਿੱਚ ਜਿਹੜਾ ਹਿੰਦੂ ਸਮਾਜ ਜਿਹੜਾ ਇਕੱਠਾ ਹੋ ਜਾਵੇ, ਕਿ ਅਲੱਗ ਅਲੱਗ ਜਿਹੜਾ ਵਿਖਰ ਗਿਆ, ਇਸ ਬਾਰੇ ਕੀ ਕਹਿਣਾ ਚਾਹੁੰਦੇ?
ਸ਼ਿਵ ਸੈਨਾ ਬਹੁਤ ਹੋਣ ਦੇ ਨਾਲ ਕੋਈ ਪਰੇਸ਼ਾਨੀ ਨਹੀਂ ਹੈ। ਉਹਨਾਂ ਨੂੰ ਆਪਣੇ ਟੀਚੇ ਦੇ ਪ੍ਰਤੀ ਸਮਰਪਿਤ ਹੋਣਾ ਚਾਹੀਦਾ ਹੈ। ਕੋਈ ਸ਼ਿਵ ਸੈਨਾ ਹੋਵੇ, ਅਗਰ ਉਹ ਦੇਸ਼ ਦੇ ਹਿੱਤ ਵਿੱਚ ਕੰਮ ਕਰ ਰਹੀ ਹੈ, ਅਗਰ ਉਹ ਹਿੰਦੂ ਸਮਾਜ ਦੀ ਏਕਤਾ ਅਖੰਡਤਾ ਲਈ ਕੰਮ ਕਰ ਰਹੀ ਹੈ, ਅਗਰ ਉਹ ਸਨਾਤਨ ਧਰਮ ਦੀ ਬੜ੍ਹੋਤਰੀ ਲਈ ਕੰਮ ਕਰ ਰਹੀ ਹੈ, ਤੇ ਸੰਖਿਆ ਕਿੰਨੀ ਵੀ ਹੋਵੇ, ਪਰ ਉਹ ਆਪਣੇ ਟੀਚੇ ਤੋਂ ਜਾਣਕਾਰ ਹੋਣੇ ਚਾਹੀਦੇ, ਆਪਣੇ ਟੀਚੇ ਦੇ ਪ੍ਰਤੀ ਸਮਰਪਿਤ ਹੋਣੇ ਚਾਹੀਦੇ। ਉਹਨਾਂ ਦੀ ਸੰਖਿਆ ਦੇ ਵਿੱਚ ਵਾਧੇ ਹੋਣ ਦੇ ਨਾਲ ਕੋਈ ਪਰੇਸ਼ਾਨੀ ਨਹੀਂ।
ਕੁਝ ਲੋਕਾਂ ਵੱਲੋਂ ਸ਼ਿਵ ਸੈਨਾ ਦੇ ਨਾਮ ਤੇ ਮਤਲਬ ਗਲਤ ਕੰਮ ਕੀਤੇ ਜਾ ਰਹੇ ਔਰ ਨਾਮ ਬਦਨਾਮ ਕੀਤਾ ਜਾਂਦਾ ਸ਼ਿਵ ਸੈਨਾ ਦਾ, ਇਸ ਬਾਰੇ ਕੀ ਕਹਿਣਾ ਚਾਹੁੰਦੇ?
ਇਹ ਤਾਂ ਦੇਸ਼ ਦੇ ਕਾਨੂੰਨ ਦੀ ਜ਼ਿੰਮੇਵਾਰੀ ਹੈ। ਕੋਈ ਵੀ ਸੰਗਠਨ, ਕੇਵਲ ਸ਼ਿਵ ਸੈਨਾ ਨਹੀਂ, ਕੋਈ ਵੀ ਸੰਗਠਨ ਅਗਰ ਗਲਤ ਕੰਮ ਕਰਦਾ ਹੈ ਤਾਂ ਉਸ ਨੂੰ ਕਾਨੂੰਨ ਦੇ ਮੁਤਾਬਕ ਕਾਰਵਾਈ ਹੋਣੀ ਚਾਹੀਦੀ ਹੈ। ਇਹ ਕੇਵਲ ਭਰਮ ਫੈਲਾਇਆ ਜਾ ਰਿਹਾ, ਕੇਵਲ ਸ਼ਿਵ ਸੈਨਾ ਵਾਲੇ ਗਲਤ ਕੰਮ ਕਰਦੇ ਆ। ਕਿਉਂ ਗਲਤ ਕੰਮ ਕਰ ਸ਼ਿਵ ਸੈਨਾ ਵਾਲੇ ਕਰ ਰਹੇ, ਬਾਕੀ ਸੰਗਠਨਾਂ ਦੇ ਲੋਕ ਨਹੀਂ ਕਰ ਰਹੇ? ਬਹੁਤ ਸਾਰੇ ਸੰਗਠਨਾਂ ਦੇ ਲੋਕ ਫੜੇ ਜਾਂਦੇ ਆ ਜਿਹੜਾ ਨਸ਼ੇ ਦਾ ਕਾਰੋਬਾਰ ਕਰਦੇ ਹੁੰਦੇ ਆ। ਬਹੁਤ ਸਾਰੇ ਸੰਗਠਨਾਂ ਦੇ ਲੋਕ ਫੜੇ ਜਾਂਦੇ ਆ ਜਿਹੜੇ ਫੇਰਾ ਐਕਟ ਦੇ ਤਹਿਤ ਕੰਮ ਕਰਦੇ ਆ। ਬਹੁਤ ਸਾਰੇ ਲੋਕਾਂ ਦੇ ਸੰਗਠਨ ਦੇ ਲੋਕ ਪਕੜੇ ਜਾਂਦੇ ਆ ਜਿਹੜੇ ਨਸ਼ਾ ਲਿਜਾਂਦੇ ਹੋਏ ਕਾਰ 'ਚ ਫੜੇ ਜਾਂਦੇ ਆ, ਉਹਨਾਂ ਦੀ ਨੇਮ ਪਲੇਟ ਲੱਗੀ ਹੁੰਦੀ ਹੈ। ਕੇਵਲ ਔਰ ਕੇਵਲ ਪੰਜਾਬ 'ਚ ਫੈਸ਼ਨ ਬਣ ਗਿਆ ਵੀ ਸ਼ਿਵ ਸੈਨਾ ਨੂੰ ਬਦਨਾਮ ਕੀਤਾ ਜਾਏ। ਕੱਲ੍ਹ ਮੈਂ ਇੱਕ ਸੱਜਣ ਨੂੰ ਦੇਖ ਰਿਹਾ ਸੀ, ਉਹ ਭਾਸ਼ਣ ਦੇ ਰਹੇ ਸੀ ਕਿ ਸ਼ਿਵ ਸੈਨਾ ਵਾਲਿਆਂ ਦੀ ਸਿਕਿਉਰਿਟੀ ਵਿਡਰਾ ਕਰ ਲਓ ਤਾਂ ਇਹ ਫਿਰ ਪੰਜਾਬ 'ਚ ਸ਼ਾਂਤੀ ਹੋ ਜਾਏਗੀ। ਕਿਉਂ ਪੰਜਾਬ 'ਚ ਅਸ਼ਾਂਤੀ ਕੇਵਲ ਸ਼ਿਵ ਸੈਨਾ ਵਾਲਿਆਂ ਨੇ ਕੀਤੀ ਹੈ? ਜਿਹੜੇ ਅਸਾਲਟਾਂ ਫੜੀਆਂ ਜਾ ਰਹੀਆਂ, ਜਿਹੜਾ ਡਰੋਨ ਦੇ ਰਾਹੀਂ ਅਸਲੇ ਪਕੜੇ ਜਾ ਰਹੇ ਹੈ, ਐਸੇ ਐਸੇ ਆਰਡੀਐਕਸ ਪਕੜੇ ਜਾ ਰਹੇ ਹੈ, ਉਹ ਕਿਆ ਸ਼ਿਵ ਸੈਨਾ ਵਾਲੇ ਲੈ ਕੇ ਆ ਰਹੇ? ਕੋਈ ਵੀ ਸ਼ਿਵ ਸੈਨਾ ਹੈ, ਉਹ ਦੇਸ਼ ਭਗਤ ਪਾਰਟੀ ਹੈ ਔਰ ਸ਼ਿਵ ਸੈਨਾ ਦੇ ਬੈਨਰ ਤਲੇ ਕੁਝ ਲੋਕ ਗਲਤ ਹੋ ਸਕਦੇ ਆ, ਉਹ ਲੋਕ ਤਾਂ ਹਰ ਪਾਰਟੀ 'ਚ ਵਿਰਾਜਮਾਨ ਹੈ। ਕੇਵਲ ਸ਼ਿਵ ਸੈਨਾ ਤੋਂ ਪਰੇਸ਼ਾਨੀ ਇਹ ਹੋ ਰਹੀ ਹੈ ਕਿ ਸ਼ਿਵ ਸੈਨਾ ਵਾਲੇ ਬੇਲੌਗ ਹੋ ਕੇ, ਬੇਖੌਫ ਹੋ ਕੇ ਦੇਸ਼ ਦੀ ਏਕਤਾ ਅਖੰਡਤਾ ਦੇ ਹੱਕ 'ਚ ਬੋਲਦੇ ਆ। ਉਹ ਸ਼ਿਵ ਸੈਨਿਕ ਕੋਈ ਵੀ ਹੋਣ, ਪੂਰੀ ਮਜ਼ਬੂਤੀ ਨਾਲ ਆਪਣੀ ਜਾਨ ਤੇ ਖੇਲ ਕੇ ਬੋਲਦੇ ਆ। ਉਹ ਵੇਤਨ ਲਈ ਨਹੀਂ ਲੜ ਰਹੇ, ਵਤਨ ਲਈ ਲੜ ਰਹੇ। ਇਸ ਕਰਕੇ ਸ਼ਿਵ ਸੈਨਾ ਦੇ ਦੁਸ਼ਮਣ ਲੋਕ ਸ਼ਿਵ ਸੈਨਾ ਨੂੰ ਕੁਚਲ ਦੇਣਾ ਚਾਹੁੰਦੇ ਆ, ਪਰ ਸ਼ਿਵ ਸੈਨਿਕ ਕੋਈ ਵੀ ਹੈ, ਉਹ ਸਾਡੇ ਭਰਾ ਹੈ, ਸਾਡੇ ਆਪਣੇ, ਅਸੀਂ ਉਹਨਾਂ ਦੇ ਨਾਲ। Thank you.